ਆਲਸਿਕਾ ਕੋਟਾ ਤੋਂ ਕੁਝ ਖੜੀਆਂ ਨੇ 12 ਬਾਰ ਦਾ ਤਾਂ ਜਿਹੜੀਆਂ ਲੋਹਗੜ੍ਹ ਵਾਲੀਆਂ ਜਿਹੜੀਆਂ ਹੈਗੀਆਂ ਬੇਸਕੰ ਦੇ ਵਿੱਚ ਜਿਹੜੀ ਹੋਈਗੀ ਉਹ ਪਬਲਿਕ ਹਸਪਤਾਲ ਨੂੰ ਨਾਮ ਦਾ ਵਿਅਕਤੀ ਜਿਹੜਾ ਖਰੀਦਦਾਰ ਕੀਤਾ ਗਿਆ ਜਿਹੜਾ ਜਵਾਹਰ ਨਗਰ ਕੈਂਪ ਉਹ ਵਿਹਾਣੇ ਦਾ ਹੈਗਾ ਲੈਂਡ ਵਾਲਾ ਦੂਸਰਾ ਰੇਸ਼ੇਵਰ ਸਾਥੀ ਹੈ ਗਿਆ ਜਿਹੜਾ ਇਹ ਵੀ ਜਿਹੜਾ ਜਵਾਹਰ ਨਗਰ ਕੈਂਪ ਦਾ ਹੈ ਔਰ ਜਿਹੜਾ सोनू ਹੈਗਾ ਨਹੀਂ ਉਥੇ ਆਲਰੇਡੀ ਜਿਹੜੇ ਸਟੈਚਿੰਗ ਦੇ ਤਿੰਨ ਬੰਦੇ ਨੇ ਅਮੇਜ਼ਿੰਗ ਬੇਸ ਜਿਹੜਾ ਮੋਡਲ ਵੈਰੀਦੀ ਸੀਗਾ ਉਹ ਐਕਟਿਵ ਬਾਅਦ ਜਾਂਦੇ ਕਿਸੇ ਵੀ ਬੰਦੇ ਜਿੱਦਾਂ ਗੱਲਾਂ ਜਾ ਰਿਹਾ ਕੋਟਰਵਾਸੀ ਜਾ ਰਿਹਾ ਉਹਨੂੰ ਦਾ ਪਰਮਾਰਕਟ ਮੋਬਾਈਲ ਖੋਲਣਾ ਜਾਂਦਾ ਹਰ ਤਰ੍ਹਾਂ ਦਿਖਾ ਕੇ ਉਹ ਜਿਹੜੇ ਹੈਗੇ ਪੈਸੇ ਖੋਲਣੇ ਜ਼ਿਆਦਾਤਰ ਇਹ ਜਿਹੜੇ ਹੈਗੇ ਕੈਸ਼ ਵੀ ਹੁੰਦੇ ਸੀ ਉਹਨਾਂ ਦੇ ਮੁਕੰਮਲ ਕਮਿਸ਼ਨਰ ਲੁਧਿਆਣਾ ਨੇ ਮਿਸਟਰ ਕੁਲਦੀਪ ਸਿੰਘ ਚਾਹ ਜੀ ਦੇ ਤੇ ਡੀਸੀਪੀ ਤੇ ਜਾਂ ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਇੱਕ ਬਹੁਤ ਵੱਡਾ ਦੋ ਬੰਦਿਆਂ ਦਾ ਗੈਂਗ ਫੜਿਆ ਆ ਔਰ ਇਹਦੇ ਵਿੱਚ ਇੱਕ ਹੋਰ ਬੰਦਾ ਨਾਮਿਨੇਟ ਕੀਤਾ ਇਹਦੇ ਨਾਲ ਅਸੀਂ ਘੱਟੋ ਘੱਟ ਹੁਣ ਤੱਕ ਜਿਹੜੀਆਂ ਨੇ 12 ਵਾਰ ਦਾ ਤਾਂ ਜਿਹੜੀਆਂ ਲੁੱਟਾਂ ਖਵਾਦੀਆਂ ਜਿਹੜੀਆਂ ਹੈਗੀਆਂ ਟਰੇਸਕੰ ਦੇ ਵਿੱਚ ਜਿਹੜੀ ਹੈਗੀ ਆ ਉਹ ਕਬਦੀ ਹਾਸਲ ਕੀਤੀ ਆ ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵ ਆ ਦੋ ਮੋਬਾਈਲ ਔਰ ਦਸਤਰ ਜਿਹੜਾ ਹੈਗਾ ਆ ਇਹਦਾ ਰਿਕਵਰ ਕੀਤਾ ਆ ਇਹਦੇ ਵਿੱਚ ਇੱਕ सोनू ਨਾਮ ਦਾ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਜਿਹੜਾ ਜਵਾਰ ਨਗਰ ਕੈਂਪ ਲੁਧਿਆਣੇ ਦਾ ਹੈਗਾ ਰਹਿਣ ਵਾਲਾ ਦੂਸਰਾ ਰਿਸ਼ਵਰ ਫਲਾਡੀ ਹੈਗਿਆ ਜਿਹੜਾ ਇਹ ਵੀ ਜਿਹੜਾ ਜਵਾਰ ਨਗਰ ਕੈਂਪ ਦਾ ਔਰ ਜਿਹੜਾ ਸੋਨੂ ਹੈਗਾ ਇਹਦੇ ਉੱਤੇ ਆਲਰੇਡੀ ਜਿਹੜੇ ਸਨੇਚਿੰਗ ਦੇ ਤਿੰਨ ਮੁਕਦਮੇ ਦਰਜ ਨੇ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 12 ਮੁਕਦਮੇ ਹੋਰ ਜਿਹੜੇ ਹੈਗੇ ਲੁਧਿਆਣੇ ਦੇ ਵਾਕ ਵਾਕ ਬਾਤਾਂ ਜੜੀਆਂ ਹੋਈਆਂ ਨੇ ਆਪਣੇ ਆਪਣੇ ਮੋਡਲ ਟਾਊਨ ਦੇ ਵਿੱਚ ਦਿਨ ਬਸਟੈਂਡ ਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਦੱਤ ਮਾਰ ਕੇ ਉਹਨੂੰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਸਫਲਤਾ ਹਾਸਲ ਕੀਤੀ ਇਹ ਕਿਹੜੇ ਨਾਲ ਲੁਟਫੋੜ ਇਹਨਾਂ ਦਾ ਮੈਸੀਕ ਜਿਹੜਾ ਮਾਡਲ ਆਫ ਅਪਰੈਂਟੀ ਸੀਗਾ ਉਹ ਐਕਟਿਵਾ ਤੇ ਜਾਂਦੇ ਕਿਸੇ ਵੀ ਬੰਦੇ ਨੂੰ ਜਦਾਂ ਇਕੱਲਾ ਜਾ ਰਿਹਾ ਕੋਈ ਪ੍ਰਵਾਸੀ ਜਾ ਰਿਹਾ ਉਹਨੂੰ ਦਾਤਰ ਮਾਰ ਕੇ ਤੇ ਮੋਬਾਈਲ ਖੋਲ ਲੈਣਾ ਜਾਂ ਦਾਤਰ ਦਿਖਾ ਕੇ ਉਹ ਕੋ ਜਿਹੜੇ ਹੈਗੇ ਪੈਸੇ ਖੋਲ ਲੈਣੇ ਜ਼ਿਆਦਾਤਰ ਇਹ ਜਿਹੜੇ ਹੈਗੇ ਕੈਸ਼ ਵੀ ਖੁੰਦੇ ਸੀਗੇ ਔਰ ਇਹਨਾਂ ਦੇ ਮੋਬਾਈਲ ਵੀ ਖੁੰਦੇ ਸੀਗੇ ਜੀ ਇੱਕ ਇਹਨਾਂ ਦੇ ਕੋਲੋਂ ਜਿਹੜੀ ਹੁਣ ਅਸੀਂ ਐਕਟਿਵਾ ਵੀ ਜਿਹੜੀ ਹੈਗੀ ਹੈ ਰਿਕਵਰ ਕੀਤੀ ਹੈਗੀ ਹੈ ਸਰ ਇਹਨਾਂ ਨਾਲ ਹੋਰ ਵੀ ਨਾਲ ਹੈਗੇ ਇਹਨਾਂ ਦੇ ਨਾਲ ਇੱਕ ਵਿਅਕਤੀ ਹੋਰ ਹੈਗਾ ਉਹਦਾ ਨਾਮ ਹੀ ਮੈਂ ਡਿਸਕਲੋਸ ਕਰ ਸਕਦਾ ਪ੍ਰੈਸ ਕਾਨਫਰੈਂਸ ਬਟ ਇੱਕ ਉਹ ਵੀ ਇਹਦਾ ਗੈਂਗ ਦਾ ਮੈਂਬਰ ਹੈਗਾ ਉਹ ਵੀ ਫਰਨ ਵਾਲਾ ਉਹ ਵੀ ਇਹਨਾਂ ਦੇ ਨਾਲ ਲੁੱਟਖਾਂ ਦੇ ਵਿੱਚੋਂ ਸਰ ਇਹ ਮਾਮਲੇ ਕੇ ਨਾਮਜ਼ਦ ਨਹੀਂ ਕੀਤਾ ਜਿਹੜਾ ਫੀਚਰ ਹੋਣੀ ਗਿਆ ਜਿਹੜਾ ਹਾਂ ਜੀ ਕੀਤਾ ਨਾਮਜ਼ਦ ਹੋ ਗਿਆ ਬਟ ਉਹ ਜੇ ਮੈਂ ਹੁਣ ਪ੍ਰੈਸ ਕਾਨਫਰੈਂਸ ਦਾ ਫਿਰ ਉਹ ਦੋਸ਼ੀ ਨੂੰ ਥੋੜਾ ਜੀ ਇਹ ਚੀਜ਼ਾਂ ਇੰਟਰਡੈਕਸ਼ਨ ਦੇ ਵਿੱਚ ਸਵਾਰ ਜਾਂ ਸਵਾਰੀ ਜਾ ਰਹੀ ਸੀ ਉਹਨਾਂ ਨੂੰ ਦਾਕ ਹੈਗਾ ਇਸ ਲਈ ਦਾਕ ਪਾ ਕੇ ਉਹਨਾਂ ਕੋਲ ਪੰਜ ਲੱਖ ਰੁਪਏ ਰੱਖ ਦਿੱਤੇ ਇਹ ਉਧਰ ਦਾ ਸੀਗਾ ਬੱਸ ਸਟੈਂਡ ਦੇ ਵਿੱਚ ਬੱਸ ਸਟੈਂਡ ਨਾਲੋਂ ਬਾਅਦ ਵਿੱਚ ਉਹ ਬਹੁਤ ਸ਼ਕਸ਼ੀ ਤਾੜੀ ਬੁੱਝ ਜਾਂਦੀ ਹੈ ਕਿ ਤਲਾਸ਼ ਦੀ ਕਮੀ ਕਰਕੇ ਜੁੜਾ ਨਾਸੀ ਬੰਦੀ ਕੋਈ ਸ਼ਕਸ਼ੀ ਨਹੀਂ ਬੁੱਝਦੇ ਕਿ ਜਿਹੜੇ ਕ੍ਰਾਈਮਨਲ ਹੁੰਦੇ ਆ ਨਾ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਪੁਲਿਸ ਦੇ ਜਿਹੜੀਆਂ ਹੈਗੀਆਂ ਨੋਟਿਸ ਦੇ ਵਿੱਚ ਜਿਹੜੀਆਂ ਹੈਗੀਆਂ ਜਦੋਂ ਵਾਰਦਾਤ ਕਰਦੇ ਆ ਉਹਨਾਂ ਕਈ ਵਾਰੀ ਅਨਰਪੋਰਟਡ ਜਿਹੜੀ ਗੱਲ ਕੋਈ ਰਹਿ ਜਾਂਦੀ ਹੈਗੀ ਬਟ ਇਹਦੇ ਵਿੱਚ ਜਿਹੜੀ ਹੈਗੀ ਆ ਦੋਸ਼ੀ ਨੇ ਕੰਫੈਸ ਕੀਤਾ ਹੈਗਾ ਕਿ ਜਿਨੋਂ ਪਰ ਕੋਈ ਇਹ ਜਿਹੇ ਆ ਵੀ ਵਿਅਕਤੀ ਹੈਗੇ ਜਿਹੜਾ ਸੀਰੀਅਸ ਇੰਜਰੀ ਹੋਈ ਇਹਨਾਂ ਦੇ ਇਹਨਾਂ ਦਾ ਜ਼ਖ਼ਮ ਬਣਿਆ ਜਿਹੜਾ ਤਾਂ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਆ ਉਹਦੇ ਵਿੱਚ ਦਾ ਜਿਹੜਾ ਹੈਗਾ ਇਹਨਾਂ ਦੇ ਦੋ ਤਿੰਨ ਇੰਜਰੀਸ ਆਲੇ ਜਿਹੜੇ ਕਿ 379 ਬੀ ਦੇ ਜਿਹੜੇ ਪਹਿਲੇ ਵੀ ਮੁਕੱਦਮੇ ਹੈਗੇ ਉਹ ਹੀ ਹੁੰਦੇ ਆ ਜਿਹਦੇ ਵਿੱਚ ਕੀ ਕੋਈ ਨਾ ਕੋਈ ਸੱਟ ਲਾ ਕੇ ਜਿਹੜੀ ਐ ਉਹ ਕੀਤੀ ਗਈ ਹੁੰਦੀ ਆ ਉਹ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਹੈਗੇ 379 ਬੀ ਦੇ ਹੈਗੇ ਸੋ ਨੈਚਰਲੀ ਜਿਹੜੀ ਇਹ ਤੁਹਾਡੇ ਵਾਲੀ ਗੱਲ ਆ ਸਹੀ ਹੈ ਜੀ ਬਾਰ ਬਾਰ ਤਾਂ ਜੀ ਪ੍ਰੈਸ ਮੋਡ ਹੈ ਬਾਰਾਂ ਪ੍ਰਯਤਨ ਵਰਤਨੀ ਵਿਗਿਆਨੀ ਸਮੂਹ ਕੋਲ ਦੀ ਜਿਹੜੀ ਬਾਤ ਜਿਹੜੀ ਕੀਤੀ ਹੈ ਉਹ ਸਿਰਫ ਅਰੇ ਵਿੱਚ ਕਸੀ ਆ ਰਹੀ ਕਿ 5000 ਜਿਹੜੇ ਜਿਸੀਏ ਜਿਹੜੀ ਈ ਰਿਕਸ਼ੇ ਵਾਲੇ ਈ ਰਿਕਸ਼ੇ ਦੇ ਵਿੱਚ ਸਵਾਰੀ ਜਿਹੜੀ ਸੀਗੀ ਕਿ ਜੈਂਟ ਸੀ ਜਿਹਦੇ ਤੇ ਦਾਤਰ ਨਿਸ਼ਾ ਕੇ ਰੋਕਿਆ ਕਿ ਈ ਰਿਕਸ਼ੇ ਵਾਲੇ ਨੇ ਰੋਕਿਆ ਕਿ ਇੱਕ ਤਾਂ ਸਵਾਰਾਂ ਚ ਕੋਮਨ ਜੈਂਟਸ ਦੀ ਜੈਂਟਸ ਬੈਠੇ ਸੀਗੇ ਈ ਰਿਕਸ਼ਾ ਦੇ ਵਿੱਚ ਸੀਗੇ ਜਾ ਰਹੇ ਸੀਗੇ ਉੱਥੇ ਇਹਨਾਂ ਨੇ ਈ ਰਿਕਸ਼ਾ ਰੋਕ ਕੇ ਦਾਤਰ ਦਰਦ ਦੇ ਨਾਲੇ ਤਿੰਨ ਜਾਣੇ ਸੀਗੇ ਐਕਟਿਵ ਆ ਕੇ ਲਾ ਕੇ ਈ ਰਿਕਸ਼ਾ ਰੋਕ ਕੇ ਔਰ ਦਾਤਰ ਵਿਖਾ ਕੇ ਉਹ ਬੰਦੇ ਤੋਂ ਜਿਹੜੇ ਇਹ ਪੈਸੇ ਕੋਈ ਕੀ ਜਦੋਂ ਉਹਨਾਂ ਨੇ ਰੋਕਿਆ ਨੇ ਦਾਤਾ ਹੁਣ ਫੜੇ ਗਏ ਹੁਣ ਬਾਤ ਨਾਮਦ ਕੀਤੀ ਹੈ ਨਾ ਜੀ ਸੌਂਡਰ ਲਓ ਮਾਰ ਦਾ ਤਰਨ ਚਾਲੀ ਸਕਿਉਟੀ ਲਈ ਇਹ ਕਿਉਂ ਪੜੀ ਗਈ ਨੇਚਰਲੀ ਜੀ ਜੇ ਸਕੂਟਰੀ ਤੇ ਜਿਹੜੀ ਹੁਣ ਸਕੂਟਰੀ ਰਿਕਵਰ ਕੀਤੀ ਹੈ ਇਹਦੇ ਉੱਤੇ ਚੜ ਕੇ ਜੇਹੀ ਮੈਂ ਉਹੀ ਬੇਨਤੀ ਕਰ ਰਿਹਾ ਕਿ ਜਿਹੜੇ ਸਕੂਟਰੀ ਉੱਤੇ ਚੜ ਕੇ ਜਿਹੜਾ ਹੈਗਾ ਦਾਤ ਦੇ ਨਾਲ ਜਿਹੜੀ ਹੈਗੀ ਆ ਵਾਦਤ ਕੀਤੀ ਹੈ ਜਿਹੜੀ ਸਕੂਟਰੀ ਰਿਕਵਰ ਹੋ ਗਈ ਹੈ ਔਰ ਦਾਤ ਵੀ ਸਾਵੀ ਤਰੀਕੇ ਤੁਹਾਡੇ ਖਾਨਦ ਵਿੱਚ ਨੂੰ ਸਾਡੇ ਐਸਐਸਟੀ ਦੇ ਸਾਥੀ ਨੇ ਨੰਨਤਾ ਪੱਤੀ ਤੁਣਾ ਰੋਕੇ ਜੇ 12 ਦਾ 12 300 ਚ ਤੇ ਹੋ ਹੋਈਆਂ ਨੇ ਜਿਹੜੀ ਹੋਰ ਰਿਮਾਰਡ ਤੋਂ ਬਾਅਦ ਕਿੰੀਆਂ ਵਰਦਾਂ ਰਿਮਾਰਡ ਮਿਲਿਆ ਕਿੰਨੀ ਦੇਖੋ ਸਾਨੂੰ ਉਮੀਦ ਹੈ ਕਿ ਘੱਟੋ ਘੱਟ ਤਰਾ 20 ਤੋਂ ਜ਼ਿਆਦਾ ਵਰਦਾਂ ਤਾਂ ਜੜੀਆਂ ਆਈਆਂ ਟਰੇਸ ਹੋ ਗਈਆਂ ਕਿਉਂਕਿ ਕੁਝ ਇਹਨਾਂ ਨੇ ਜੜੀਆਂ ਹੁਣ ਹਜੇ ਟਰੇਸ ਕਰ ਰਹੇ ਕੁਝ ਜੜੀਆਂ ਬਾਕੀ ਹੋਰ ਵੀ ਜਿਹੜੇ ਅੱਗੇ ਬਾਕੀ ਦੋਸਤ ਜੀ ਇਹਨਾਂ ਦੇ ਨਾਲ ਦੇ ਸਾਥੀ ਹੈਗੇ ਉਹਨਾਂ ਤੋਂ ਵੀ ਪਤਾ ਲੱਗਣੇ ਕਿਉਂਕਿ ਹਮੇਸ਼ਾ ਕ੍ਰਿਮੀਨਲ ਦਾ ਇਹ ਹੁੰਦਾ ਕ੍ਰਿਮੀਨਲ ਉਹਨੇ ਕੀ ਗੱਲ ਐਕਟੀਵਿਟੀਜ਼ ਆਸਾ ਹੁੰਦਾ ਜ ਜਦੋਂ ਜ਼ਿਆਦਾ ਉਹ ਤੋਂ ਤਰੀਕੀ ਨਾ ਪੁੱਛ ਕੇ ਜਿਹੜੀ ਹੈਗੀ ਰਿਮਾਂਡ ਲੈ ਕੇ ਕਰਾਂਗੇ ਤਾਂ ਫਿਰ ਉਸ ਦਾ ਇਨਫਾਰਮੇਸ਼ਨ ਜ਼ਰੂਰ ਸ਼ੇਅਰ ਕਰਾਂਗੇ। ਜਵਾਰ ਨਗਰ ਕੈਂਪ ਦੇ ਹੈਗੇ ਲੁਧਿਆਣੇ ਦੇ ਜੀ ਤੋਂ ਨੇ ਰਾ ਜਿਹੜੇ ਗ੍ਰੇਨਰ ਦੀ ਇਹ ਵੀ ਚੋਣੀ ਹੋਈ ਸੀ ਕਿ ਬਾਰਤ ਮੋਸਟਲੀ ਜਿਹੜੇ ਏਰੀਆ ਜਿਹੜੇ ਵਿੱਚ ਹੁਣ ਇਹਨਾਂ ਨੂੰ ਫੜਿਆ ਗਿਆ ਉਹ ਤਾਂ ਸਾਡੇ ਡਿਵੀਜ਼ਨ ਨੰਬਰ 7 ਦੇ ਵਿੱਚ ਫੜਿਆ ਗਿਆ ਬਾਤ ਕਰਦੇ ਹੋਏ ਔਰ ਬਾਕੀ ਜਿਹੜੇ ਇਹਨਾਂ ਦਾ ਜਿਹੜਾ ਏਰੀਆ ਸੀਗਾ ਉਹ ਆਪਣੇ ਲੁਧਿਆਣਾ ਬੱਸ ਸਟੈਂਡ ਦੇ ਨਾਲ ਦਾ ਜਿਹੜਾ ਹੈਗਾ ਮਾਡਲ ਟਾਊਨ ਦੇ ਜਿਹੜਾ ਪ੍ਰੈਸ ਲਿਖਿਆ ਹੋਇਆ ਅੱਗੇ ਉਸ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਬਾਤ ਕਰੀ। ਸਰੀ ਨਸ਼ੇ ਜਿਹੜੀ ਹਜੇ ਤੱਕ ਐਸੀ ਗੱਲ ਕੋਈ ਨਹੀਂ ਹੈਗੀ ਬਟ ਫਿਰ ਵੀ ਇਹਨਾਂ ਦਾ ਰਿਮਾਨਡ ਲੈ ਕੇ ਜਿਹੜੀ ਹੈਗਾ ਜੋ ਵੀ ਹੈ ਇਸਨੇ ਡਾਕਟਰ ਕਰਵਾ ਕੇ ਫਿਰ ਕਰਵਾ ਕੇ ਇਹ ਕੰਮ ਉੰਨੀ ਕਰ ਲੈ ਜੀ ਇਹ ਕੰਮ ਹੋ ਜਾ। ਇਹਨੂੰ ਫਰਹਾਦ ਜਿਹੜੇ ਹੈਗੇ ਤਿੰਨ ਮੁਕਦਮੇ ਦਰਜ ਹੈਗੇ ਨੇ 2023 ਤੋਂ ਇਹ ਜੇਲ੍ਹ ਚ ਸੀਗਾ ਬਾਹਰ ਆਇਆ ਇਹ ਵੇਲਾ ਟਾਈਪ ਦਾ। ਜੀ ਜੀ ਸਾਰੇ ਮੈਰੀਨਰ ਆਫਲਾਈ ਨੇ। 1 ਮੈਰੀਨਰ ਸਰ ਇਹ ਜਿਹੜੇ ਇਸ ਦੇ ਵਿੱਚ ਲਿਖਿਆ ਗਿਆ ਇਹਨਾਂ ਨੇ ਵੀ ਸੌਖ ਹੋਏ ਨੇ ਤੇ 2 ਬਰਾਮਦ ਹੋਏ ਨੇ ਬਾਕੀ 18 ਦੇਖੋ ਬਾਕੀ ਜਿਹੜੇ ਕਿੱਥੋਂ ਕਿੱਥੋਂ ਹੋਏ ਨੇ ਕਿਹੜੇ ਕਿਹੜੇ ਇਹਨਾਂ ਨੇ ਕਿਹ ਵਾਰ ਦੱਤਾ ਕੀਤੀ ਹੈ ਹੋਈ ਆਈਐਮਆਈ ਸਰਚ ਲਾ ਕੇ ਜਰੂਰ ਜਿਹੜੇ ਬਾਕੀ ਵੀ ਜਿਹੜੇ ਰਕਤ ਵੇਚਦੇ ਸੀ ਕਿੱਥੇ ਲੈ ਜਾ ਕੇ ਵੇਚਦੇ ਸੀ ਅੱਜ ਤੱਕ ਇਹ ਸਾਰੇ ਜਿਹੜੇ ਹੈਗੇ ਆ ਨਾ ਜੀ ਹੁਣ ਰਿਮਾਂਡ ਲੈ ਲਿਆਣ ਦਾ ਕੁਝ ਕੁਛ ਕਰ